ਇਸ ਟਾਈਮ ਬਠਿੰਡਾ ਦੇ ਸ਼ਹੀਦ ਆਜ਼ਮ ਭਗਤ ਸਿੰਘ ਖੇਲ ਸਟੇਡੀਅਮ 'ਚ ਮੌਜੂਦ ਹੈ, ਜਿੱਥੇ ਖੇਡਾਂ ਵਤਨ ਪੰਜਾਬ ਦੀਆਂ ਨੂੰ ਲੈ ਕੇ ਅੱਜ ਬਠਿੰਡਾ ਦੇ ਖੇਲ ਸਟੇਡੀਅਮ 'ਚ ਬਠਿੰਡਾ ਦਿਹਾਤੀ ਦੇ MLA Amit Rattan ਕੋਟਫੱਤਾ ਪਹੁੰਚੇ ਹੈ। ਸਾਡੇ ਨਾਲ ਮੌਜੂਦ ਹੈ ਕੋਟਫੱਤਾ ਸਾਹਿਬ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਖੇਡਾਂ ਵਤਨ ਪੰਜਾਬ ਦੀਆਂ ਨੂੰ ਲੈ ਕੇ ਅੱਜ ਬਠਿੰਡਾ ਦੇ ਖੇਲ ਸਟੇਡੀਅਮ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬੜਾ ਪੋਜ਼ਿਟਿਵ ਰਿਸਪੌਂਸ ਹੈ। ਸਾਡੀ ਸਰਕਾਰ ਦਾ ਬੜਾ ਸਟਰੋਂਗ ਮੈਸੇਜ ਹੈ ਖੇਡਾਂ ਵਤਨ ਪੰਜਾਬ ਦੇ ਰਾਹੀਂ ਵੀ ਬੱਚਿਆਂ ਨੂੰ, ਵੱਡਿਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਚੰਗੀ ਸਿਹਤ ਵਾਸਤੇ, ਚੰਗੀ ਲੀਹ ਵਾਸਤੇ ਖੇਡਾਂ ਨਾਲ ਜੋੜਿਆ ਜਾਵੇ। ਤੇ ਜਿਹੜਾ ਇਹ ਖੇਡਾਂ ਨਾਲ ਜੋੜਨ ਦਾ ਉਪਰਾਲਾ ਸਾਡੀ ਸਰਕਾਰ ਨੇ ਕੀਤਾ ਹੈ, ਤੇ ਇਹ ਇੱਕ ਨਵੀਂ ਸੋਚ ਸੀ। ਤੀਜਾ ਸੀਜ਼ਨ ਅਸੀਂ ਦੇਖ ਰਹੇ ਹਾਂ ਹੁਣ ਕਰ ਰਹੇ ਹਾਂ, ਇਹਦੇ ਵਿੱਚ ਸ਼ਿੱਦਤ। ਸਾਡੀ ਜਿਹੜੀ sports ਦੀ ਟੀਮ ਹੈ ਡਿਪਾਰਟਮੈਂਟ ਦੀ, ਉਹ ਵੀ ਬਹੁਤ ਵਧੀਆ ਕੰਮ ਕਰ ਰਹੀ ਹੈ। ਇਸ ਜਿਹੜੀ ਗਵਰਨਮੈਂਟ ਦੀ ਸਕੀਮ ਹੈ, ਇਹਦੇ ਨਾਲ ਬੱਚਿਆਂ ਨੂੰ ਤਾਂ ਇਨਵੋਲਵ ਕੀਤਾ ਹੀ ਗਿਆ, ਵੱਡੇ ਵੀ ਬਹੁਤ ਸਾਰੇ ਇਨਵੋਲਵ ਹੋਏ ਆ। ਤੇ ਇੱਕ ਵੱਡਾ ਸੋਸ਼ਲ ਚੇਂਜ ਦਾ ਮੈਸੇਜ ਜਿਹੜਾ ਇੱਕ ਜਾਣਾ ਚਾਹੀਦਾ ਸੀ ਖੇਡਾਂ ਨੂੰ ਲੈ ਕੇ ਆਉਣ ਲਈ ਆਮ ਲੋਕਾਂ ਦੇ ਰੋਜ਼ਮੱਰਾ ਦੇ ਜੀਵਨ ਦੇ ਵਿੱਚ, ਉਹ ਇੱਕ ਮੈਸੇਜ ਗਿਆ ਹੈ ਖੇਡਾਂ ਵਤਨ ਪੰਜਾਬ ਦੇ ਪ੍ਰੋਗਰਾਮ ਨਾਲ।
ਐਮਐਲਏ ਸਾਹਿਬ, ਜੇ ਗੱਲ ਕਰੀਏ ਬੱਚਿਆਂ 'ਚ ਕਿਸ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਦੇਖੋ, ਬੱਚਿਆਂ ਨੂੰ ਇੱਕ ਕੋਈ ਪਲੇਟਫਾਰਮ ਡਿਸਟ੍ਰਿਕਟ ਲੈਵਲ ਦਾ, ਸਟੇਟ ਲੈਵਲ ਦਾ ਦਿਖਣਾ ਬਹੁਤ ਔਖਾ ਹੁੰਦਾ ਸੀ। ਸਾਡੀ ਸਰਕਾਰ ਨੇ ਇਸ ਚੀਜ਼ ਨੂੰ ਬਹੁਤ ਆਸਾਨ ਕਰਕੇ ਰੈਗੂਲਰ ਫੀਚਰ ਬਣਾਤਾ ਵੀ ਹਰ ਸਾਲ ਇਦਾਂ ਦੇ ਪ੍ਰੋਗਰਾਮ ਹੋਣਗੇ ਔਰ ਬੱਚੇ ਸਾਰਾ ਸਾਰਾ ਸਾਲ ਇਹਦੀ ਤਿਆਰੀ ਕਰਦੇ ਨੇ ਤੇ ਜਦੋਂ ਇਹ ਇਵੈਂਟ ਹੁੰਦਾ ਹੈ ਤੇ ਪਾਰਟਿਸਿਪੇਟ ਕਰਕੇ ਡਿਸਟ੍ਰਿਕਟ, ਫਿਰ ਸਟੇਟ, ਫਿਰ ਅੱਗੇ ਜਾਂਦੇ ਨੇ।
ਕਿੰਨੇ ਕੁ ਬੱਚੇ ਆ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ 'ਚ ਹਿੱਸਾ ਲੈ ਰਹੇ ਆ?
ਬਹੁਤ ਵੱਡਾ ਨੰਬਰ ਹੈ ਜੀ, ਮੈਂ ਕੋਟ ਨਹੀਂ ਕਰ ਸਕੂੰਗਾ, ਸ਼ਾਇਦ ਮੈਂ ਸਹੀ ਬੰਦਾ ਨਹੀਂ ਉਹ ਕੋਟ ਕਰਨ ਵਾਲਾ, ਬਟ ਇਹ ਡਿਸਟ੍ਰਿਕਟ ਲੈਵਲ ਦਾ ਪ੍ਰੋਗਰਾਮ ਹੈ। ਡਿਸਟ੍ਰਿਕਟ ਦੇ ਵਿੱਚ ਜਿੰਨੇ ਵੀ ਸਕੂਲਸ ਨੇ, ਜਿੰਨੇ ਵੀ ਖੇਡ ਅਦਾਰੇ ਨੇ, ਉਹਨਾਂ ਨੂੰ ਮੋਨੀਟਰ ਕਰਦੇ ਹੋਏ ਸਾਡੇ sports ਵੈਲਫੇਅਰ ਆਫੀਸਰਸ ਮੁੰਡੇ ਜਿਹੜੇ ਨੇ, ਉਹ ਇਸ ਚੀਜ਼ ਨੂੰ ਲਾਗੂ ਕਰ ਰਹੇ ਨੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਖੇਡਾਂ ਵਤਨ ਪੰਜਾਬ ਦੀਆਂ ਨੂੰ ਲੈ ਕੇ, ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ?
ਦੇਖੋ, ਇੱਕ ਸਿੰਪਲ ਕਲੀਅਰ ਮੈਸੇਜ ਹੈ, ਪੰਜਾਬ ਦੀ ਜਵਾਨੀ ਸਿਰਫ ਇੱਕ ਤਰੀਕੇ ਨਾਲ ਬਚਾਈ ਜਾ ਸਕਦੀ ਹੈ ਜੇ ਬੱਚਿਆਂ ਨੂੰ ਖੇਡਾਂ ਨਾਲ ਜੋੜ ਕੇ ਰੱਖਾਂਗੇ ਤੇ ਚੰਗੀ ਸਿਹਤ ਸੁਵਿਧਾ ਦਿੱਤੀ ਜਾ ਸਕੇ, ਔਰ ਉਹ ਖੇਡਣਗੇ ਤਾਂ ਨਸ਼ਿਆਂ ਤੋਂ ਰਹਿਤ ਹੋਣਗੇ, ਬਚਣਗੇ ਉਹਨਾਂ ਚੀਜ਼ਾਂ ਤੋਂ, ਬੁਰੀਆਂ ਚੀਜ਼ਾਂ ਤੋਂ ਬਚ ਕੇ। ਤੇ ਖੇਡਾਂ ਤੇ ਜਦੋਂ ਜ਼ੋਰ ਲੱਗਦਾ ਹੈ, ਉਹਨਾਂ ਦੀ ਮਾਨਸਿਕ ਸਥਿਤੀ ਉਸ ਹਿਸਾਬ ਨਾਲ ਖੁੱਲਦੀ ਹੈ। ਹਾਰ ਤੇ ਜਿੱਤ ਦੋਨਾਂ ਚੀਜ਼ਾਂ ਦਾ ਅਹਿਸਾਸ ਹੁੰਦਾ ਹੈ। ਜਦੋਂ ਹਾਰਦੇ ਆ ਤਾਂ ਉਹ ਵੀ ਬਲ ਦਿੰਦੀ ਹੈ ਤੇ ਜਦੋਂ ਜਿੱਤਦੇ ਆ ਤਾਂ ਹੋਰ ਮੋਟੀਵੇਟ ਹੁੰਦੇ ਆ ਦੁਬਾਰੇ ਜਿੱਤਣ ਲਈ। ਇਹ ਸਾਰੇ ਮੈਸੇਜਸ ਕੰਪਾਈਲ ਕਰਕੇ ਪੰਜਾਬ ਨੂੰ ਖੁਸ਼ਹਾਲ ਬਣਾਉਣਾ, ਪੰਜਾਬ ਦੇ ਨੌਜਵਾਨਾਂ ਨੂੰ ਖੁਸ਼ਹਾਲ ਬਣਾਉਣਾ, ਨਸ਼ਾ ਰਹਿਤ ਬਣਾਉਣਾ, ਇਹੀ ਇਸ ਪ੍ਰੋਗਰਾਮ ਦਾ ਮਹੱਤਵ।
ਸੀਐਮ ਭਗਵੰਤ ਸਿੰਘ ਮਾਨ ਕਹਿ ਰਹੇ ਆ ਵੀ ਆਉਣ ਵਾਲੇ ਦੋ ਸਾਲਾਂ 'ਚ ਇੱਕ ਵਾਰ ਫੇਰ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਜਿਹੜਾ ਬਣਾ ਦਿੱਤਾ ਜਾਵੇਗਾ, ਕੀ ਕਹਿਣਾ ਚਾਹੋਗੇ?
ਦੇਖੋ, ਲਗਭਗ ਸਾਡੇ ਸੀਐਮ ਸਾਹਿਬ ਨੇ ਰੰਗਲਾ ਪੰਜਾਬ ਬਣਾ ਹੀ ਦਿੱਤਾ ਔਰ ਜਿਹੜੀ ਇਹ ਜਿਹੇ ਪ੍ਰੋਗਰਾਮ ਹੁੰਦੇ ਨੇ, ਇਹਨਾਂ ਨਾਲ ਸਮਾਜਿਕ ਜਿਹੜਾ ਮੈਸੇਜ ਬੜਾ ਪੋਜ਼ਿਟਿਵ ਜਾਂਦਾ ਔਰ ਦੂਰ ਤੱਕ ਜਾਂਦਾ।
ਇਹ ਸੀ ਬਠਿੰਡਾ ਦਿਹਾਤੀ ਦੇ MLA Amit Rattan ਕੋਟਫੱਤਾ, ਜਿਨ੍ਹਾਂ ਨੇ ਕਿਹਾ ਕਿ ਪੰਜਾਬ ਸਰਕਾਰ ਦਾ ਮਕਸਦ ਬੱਚਿਆਂ ਨੂੰ ਖੇਡਾਂ ਵੱਲ ਲੈ ਕੇ ਆਉਣਾ ਅਤੇ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ, ਤਾਂ ਹੀ ਹੈ ਜਿਹੜਾ ਪੰਜਾਬ ਇੱਕ ਵਾਰ ਫਿਰ ਰੰਗਲਾ ਪੰਜਾਬ ਬਣ ਸਕੇਗਾ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।